Welcome to my channel ਦੋਸਤੋ, Shonki Doabe Wala ਵਿੱਚ ਹੋ ਗਿਆ ਜੀ ਸਵਾਗਤ। ਦੋਸਤੋ, ਉਹਨੇ ਕਬੂਤਰ ਅਜੇ ਖੋਲੇ ਆ, ਕਬੂਤਰ ਆਪਣੇ ਉੱਪਰ ਨੂੰ ਸਾਰੇ ਜਾਣੇ ਇੱਦਾਂ ਉੱਡੇ ਤੇ ਨਾਲ ਹੀ ਇੱਕ ਵਾਈਟ ਕਬੂਤਰ ਆਇਆ ਸਿੱਧਾ ਹੀ ਆ ਕੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਦੁੰਬ ਪੱਟੀ ਹੋਈ ਹੈ ਇਹਦੀ, ਆਹ ਵਾਲਾ ਕਬੂਤਰ। ਦੋਸਤੋ, ਇਹਨੂੰ ਹੁਣ ਬੰਦ ਕਰਦੇ ਆ ਤੇ ਬੰਦ ਕਰਕੇ ਤੁਹਾਨੂੰ ਕਰਾਉਂਦੇ ਆ ਸ਼ੌਂਕ। ਚੰਗਾ ਭੁੱਖਾ ਪਿਆਸਾ ਦੇਖੋ ਪਾਣੀ ਲੱਭ ਰਿਹਾ, ਪਰ ਪਾਣੀ ਵਿੱਚ ਮੇਰੇ ਖਿਆਲ ਨਹੀਂ ਹੈਗਾ। ਪਾਣੀ ਨੂੰ ਆਪਾਂ ਪੀ ਨਹੀਂ ਦੇਣਾ, ਨਹੀਂ ਤੇ ਇਹਨੇ ਫੁਰਰ ਹੋ ਜਾਣਾ। ਪਾਣੀ ਇਹਨੂੰ ਅੰਦਰ ਹੀ ਪਿਲਾਉਂਦੇ ਆ। ਕੜੀ ਪਈ ਹੋਈ ਆ ਕਬੂਤਰ ਦੇ, ਕਬੂਤਰ ਚੰਗਾ ਵਾ। ਬਾਕੀ ਤੁਹਾਨੂੰ ਕਰਵਾਉਂਦੇ ਆ ਸ਼ੌਂਕ ਇਹਦਾ ਫੜ ਕੇ। ਲੋ ਜੀ ਦੋਸਤੋ, ਚੈੱਕ ਕਰੋ ਸ਼ਿਕਾਰ ਅਸੀਂ ਲਿਆ ਫੜ, ਪੀ ਲੱਖਾ ਪੱਟੀ ਵਾਲਾ ਮਲਵਈ ਕਬੂਤਰ ਆ। ਫੜੀ ਜਰਾ ਕਰਾਈ ਇਹਦਾ ਸ਼ੌਂਕ ਬਈ। ਦੁੰਬ ਨਹੀਂ ਹੈਗੀ ਇਹਦੀ, ਧਿਆਨ ਨਾਲ ਭੁਲੇਖਾ। ਲੋ ਜੀ ਦੋਸਤੋ, ਸ਼ਿਕਾਰ ਅਸੀਂ ਲਿਆ ਫੜ, ਚੈੱਕ ਕਰ ਸਕਦੇ ਹੋ। ਹੁਣ ਇਹਨੂੰ ਬੰਨ ਕੇ ਛੱਡ ਦਿੰਦੇ ਆ। ਪੀ ਲੱਖਾ। ਕੜੀ ਪਈ ਹੋਈ ਪਲਾਸਟਿਕ ਜਿਹੀ ਦੀ ਆ, ਤੁਸੀਂ ਦੇਖ ਸਕਦੇ ਹੋ ਦੋਸਤੋ। ਉੱਤੇ ਨੰਬਰ ਜਿਹਾ ਵੀ ਰੱਖਿਆ ਹੋਇਆ। ਚਲੋ ਠੀਕ ਹੈ।